ਪਹਿਲਾਂ ਤਾਂ ਜੀ ਮੈਂ ਬਹੁਤ ਹੀ ਸ਼ੁਕਰਗੁਜ਼ਾਰ ਹਾਂ ਮਾਲਕ ਦਾ ਵੀ ਇੱਥੇ ਜਿਹੜਾ ਸੇਵਾ ਕਰਨ ਦਾ ਮੌਕਾ ਮਿਲਿਆ ਹੈ, ਤੇ ਤੁਹਾਡੇ ਮਾਧਿਅਮ ਰਾਹੀਂ ਇਹੀ ਬੇਨਤੀ ਕਰਦਾ ਹਾਂ ਕਿ ਮੈਂ ਉਰੇ ਜੋ ਦੇਖਿਆ ਹੈਗਾ 2-4 ਦਿਨ 'ਚ ਕਿ ਇੱਕ ਤਾਂ ਜਿਹੜੀ ਬਾਈਕਸ ਦੀ ਹੈਗੀ ਮੋਡੀਫਿਕੇਸ਼ਨ ਬਹੁਤ ਕੀਤੀ ਹੋਈ ਹੈ ਬੱਚਿਆਂ ਨੇ, ਤਾਂ ਪੇਰੈਂਟਸ ਨੂੰ ਇਹੀ ਬੇਨਤੀ ਹੈ ਕਿ ਜਿਹੜੇ ਤੁਹਾਡੇ ਬੱਚੇ ਹੈਗੇ ਆ, ਠੀਕ ਹੈ ਨਾ, ਆਪ ਹੀ ਜਿਹੜਾ ਹੈਗਾ ਉਹਨਾਂ ਨੇ ਮੋਡੀਫਾਈਡ ਸਲੈਂਸਰ ਕਰਾਏ ਨੇ, ਲਾਈਟਸ ਚੇਂਜ ਕਰਾਈਆਂ ਹੋਈਆਂ ਰੰਗ ਬਰੰਗੀਆਂ, LED lights ਲਗਾਈਆਂ ਹੋਈਆਂ ਨੇ, ਉਹਨਾਂ ਨੂੰ ਚੇਂਜ ਕਰਾ ਦਿਓ ਕਾਈਂਡਲੀ। ਬੁਲੇਟ ਹੈਗੇ ਨੇ, ਉਹਨਾਂ ਦੇ ਸਲੈਂਸਰ ਜਿਹੜੇ ਹੈਗੇ ਮੋਡੀਫਾਈਡ ਨੇ, ਉਹਦੇ ਨਾਲ ਕੀ ਹੈ ਕਿ ਕੋਈ ਜਿਹੜੇ ਏਜਡ ਵਿਅਕਤੀ ਹੈਗੇ ਆ, ਠੀਕ ਹੈ ਨਾ, ਉਹਨਾਂ ਦਾ ਇੱਕ ਤਾਂ ਐਕਸੀਡੈਂਟ ਦਾ ਕਾਰਨ ਵੀ ਬਣਦੇ ਆ ਤੇ ਹੈਲਥ ਇਸ਼ੂ ਵੀ ਇਹਦੇ ਨਾਲ ਕ੍ਰੀਏਟ ਹੁੰਦੇ ਆ, ਨੋਇਸ ਪੋਲਿਊਸ਼ਨ ਵੀ ਹੁੰਦਾ ਹੈ, ਠੀਕ ਹੈ ਨਾ। ਬੜੀ ਸਖਤ ਧਾਰਾਵਾਂ ਹੈਗੀਆਂ ਨੇ ਨੋਇਸ ਪੋਲਿਊਸ਼ਨ ਐਕਟ 'ਚ, ਇਹਦਾ FIR ਵੀ ਦਰਜ ਕਰਨੀ ਬਣਦੀ ਹੈ, ਠੀਕ ਹੈ। ਤੇ ਆਪਾਂ ਉਹ ਵੀ ਹੌਲੀ ਹੌਲੀ ਅੱਗੇ ਅੱਗੇ ਜਿਹੜਾ ਹੈਗਾ ਆ ਪ੍ਰੋਸੈਸ ਕਰਾਂਗੇ। ਜਿਹੜਾ ਜਿੰਨੀ ਜ਼ਿਆਦਾ ਲੋਕਾਂ ਨੂੰ ਪਰੇਸ਼ਾਨ ਕਰੂਗਾ, ਉਹਦੇ ਖਿਲਾਫ ਸਖਤ ਤੋਂ ਸਖਤ ਜਿਹੜੀ ਹੈਗੀ ਹੈ ਕਾਰਵਾਈ ਕੀਤੀ ਜਾਊਗੀ।
ਤੇ ਜਿਹੜੇ ਸ਼ਰਾਰਤੀ ਅਨਸਰ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹਾਂਗੇ, ਜਿਹੜੇ ਸ਼ਹਿਰ ਦਾ ਮਾਹੌਲ ਜਿਹੜਾ ਖਰਾਬ ਵੀ ਕਰਦੇ ਆ ਜਾਂ ਨਸ਼ੇ ਦੇ ਵਿੱਚ ਇਸ ਦਲਦਲ 'ਚ ਫਸੇ ਹੋਏ ਆ ਜਾਂ ਵੇਚਦੇ ਆ ਜਾਂ ਉਹ ਸੇਵਨ ਕਰਦੇ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹਾਂਗੇ ਜੀ ਆਪਾਂ?
ਨਸ਼ੇ ਦੇ ਪ੍ਰਤੀ ਸਭ ਤੋਂ ਪਹਿਲਾਂ ਤਾਂ ਦੇਖੋ, ਇਹਨੂੰ ਜੇ ਨਸ਼ੇ ਨੂੰ ਖਤਮ ਕਰਨਾ ਹੈ, ਇਹਦੇ ਲਈ ਜਿਹੜਾ ਪੁਲਿਸ ਵੱਲੋਂ ਜਿਹੜਾ ਕੰਮ ਹੈਗਾ ਆ, ਉਹ ਤਾਂ ਮੈਂ ਤੁਹਾਨੂੰ ਪੂਰੀ ਗਰੰਟੀ ਦਿੰਦਾ ਵੀ ਉਹ ਪੂਰਾ ਜਿਹੜਾ ਸਾਡੀ ਡਿਊਟੀ ਬਣਦੀ ਹੈ ਉਹ ਕੀਤੀ ਜਾਊਗੀ। ਮੈਂ ਤੁਹਾਡੇ ਮਾਧਿਅਮ ਰਾਹੀਂ ਜਨਤਾ ਨੂੰ ਵੀ ਬੇਨਤੀ ਕਰਦਾ, ਜੇ ਤੁਹਾਡੇ ਕੋਲ ਕੋਈ ਇਨਫੋਰਮੇਸ਼ਨ ਹੈਗੀ ਹੈ, ਸੀਕ੍ਰੇਟਲੀ ਸਾਡੇ ਨਾਲ ਸ਼ੇਅਰ ਕਰਨਾ ਚਾਹੁੰਦੇ, ਤੁਹਾਡਾ ਨਾਮ ਬਿਲਕੁਲ ਕਿਤੇ ਨਹੀਂ ਆਊਗਾ। ਸਾਨੂੰ ਕੋਈ ਵੀ ਇਨਫੋਰਮੇਸ਼ਨ ਹੈਗੀ ਹੈ ਤੁਸੀਂ ਦਿਓ, ਪਹਿਲ ਦੇ ਆਧਾਰ ਤੇ ਵਰਕ ਕਰਕੇ ਜੋ ਵੀ ਜੇ ਕਿਸੇ ਨੂੰ ਸਾਨੂੰ ਹੈਗਾ ਕੋਈ ਪੈਡਲਰ ਹੈਗਾ ਵੇਚਦਾ ਹੈ ਤਾਂ ਉਹਨੂੰ ਫੜਿਆ ਜਾਊਗਾ। ਜੇ ਕੋਈ ਬੱਚਾ ਇਹਦੀ ਚਪੇਟ 'ਚ ਆ ਗਿਆ ਹੈ, ਉਹਦੀ ਸਾਡੇ ਵੱਲੋਂ ਉਹਦੀ ਮਦਦ ਵੀ ਕੀਤੀ ਜਾਊਗੀ, ਠੀਕ ਹੈ ਨਾ। ਜੇ ਤੁਸੀਂ ਕਿਤੇ ਚਾਹੁੰਦੇ ਹੋ ਕੋਈ ਅਵੇਅਰਨੈਸ ਪ੍ਰੋਗਰਾਮ ਬੱਚਿਆਂ ਲਈ ਲਾਉਣੇ ਨੇ, ਉਹ ਵੀ ਜਿਹੜੇ ਹੈਗੇ ਆ ਅਸੀਂ ਜਿਹੜੇ ਹੈਗੇ ਮੈਨੇਜ ਕਰਾਂਗੇ। ਹਰੇਕ ਤਰ੍ਹਾਂ ਨਾਲ, ਹਰੇਕ ਪੱਖ ਨਾਲ ਜਿਹੜੀ ਹੈਗੀ ਤੁਹਾਡੀ ਸਹਾਇਤਾ ਕੀਤੀ ਜਾਊਗੀ, ਪਰ ਇਹਦੇ ਲਈ ਸਾਨੂੰ ਜਿਹੜੀ ਹੈਗੀ ਜਨਤਾ ਦਾ ਸਾਥ ਚਾਹੀਦਾ ਹੈ। ਸਾਡੇ ਤੇ ਭਰੋਸਾ ਕਰੋ, ਸਾਨੂੰ ਦੱਸੋ। ਜੇ ਐਕਸ਼ਨ ਨਹੀਂ ਹੁੰਦਾ ਫਿਰ ਤੁਸੀਂ ਬੋਲਣ ਦੇ ਹੱਕਦਾਰ ਹੋ। ਪਹਿਲਾਂ ਤੁਸੀਂ ਆਪ, ਹੁਣ ਮੈਨੂੰ ਇੱਥੇ ਹਫਤਾ ਹੋ ਗਿਆ, ਮੇਰੇ ਕੋਲ ਇੱਕ ਦੋ ਬੰਦੇ ਨੇ ਆ ਕੇ ਕੰਪਲੇਂਟ ਕੀਤੀ ਹੈ। ਮੈਂ ਚਾਹੁੰਦਾ ਵੀ ਜ਼ਿਆਦਾ ਤੋਂ ਜ਼ਿਆਦਾ ਬੰਦੇ ਮੇਰੇ ਕੋਲ ਆਉਣ, ਮੈਨੂੰ ਦੱਸਣ ਵੀ ਕੀ ਇੱਥੇ ਦੀ ਪ੍ਰੋਬਲਮ ਹੈਗੀ ਹੈ। ਸਿਰਫ ਨਸ਼ੇ ਰਿਲੇਟਡ ਨਹੀਂ, ਕੋਈ ਹੋਰ ਵੀ ਜੇ ਤੁਹਾਨੂੰ ਸਮੱਸਿਆ ਹੈਗੀ ਹੈ, ਟ੍ਰੈਫਿਕ ਰਿਲੇਟਡ ਹੈਗੀ ਹੈ, ਕੋਈ ਬਾਜ਼ਾਰ ਰਿਲੇਟਡ ਸਮੱਸਿਆ ਹੈਗੀ ਹੈ, ਕੁਝ ਵੀ ਜਿਹੜੀ ਤੁਹਾਡੀ ਸਮੱਸਿਆ ਹੈਗੀ ਹੈ, ਮੇਰੇ ਨਾਲ ਆ ਕੇ ਸਾਂਝੀ ਕਰੋ ਤੇ ਮੈਂ ਕੋਸ਼ਿਸ਼ ਕਰੂੰਗਾ ਵੀ ਉਹਦਾ ਜਲਦ ਤੋਂ ਜਲਦ ਜਿਹੜਾ ਹੈਗਾ ਹੱਲ ਕੀਤਾ ਜਾਵੇ।
ਸਰ, ਇੱਕ ਨਾ।